ਆਪਾਂ ਆ ਗਏ ਆ ਮਠਾੜੂ ਮਕੈਨੀਕਲ ਵਰਕਸ ਚੀਮਾ ਮੰਡੀ। ਅੱਜ ਇੱਕ ਹੋਰ ਬੋਰਿੰਗ ਮਸ਼ੀਨ ਜਿਹੜੀ ਇਹ ਖਰੀਦ ਕੇ ਲੈ ਕੇ ਜਾ ਰਹੇ ਨੇ। ਇਹਦਾ 37 ਫੁੱਟ ਟਾਵਰ ਜਿਹੜਾ ਹੈਗਾ 6 ਪਾਈਪਾਂ ਵਾਲਾ, ਮਤਲਬ ਤਿੰਨ ਉਧਰ ਤੇ ਤਿੰਨ ਉਧਰ, ਹੈਵੀ ਟਾਵਰ ਆਪਾਂ ਦੇਖ ਸਕਦੇ ਹਾਂ। ਤੇ ਦੋਸਤੋ, ਆਪਾਂ ਇਹਦੀ ਚਾਸੀ ਦੇਖ ਸਕਦੇ ਹਾਂ, ਬਿਲਕੁਲ ਹੈਵੀ ਜਿਹੜਾ ਗਾਡਰ ਹੈਗਾ, 12 6 ਦਾ ਗਾਡਰ ਲਾਇਆ ਹੋਇਆ ਤੇ 25 ਫੁੱਟ ਇਹਦੀ ਚਾਸੀ ਹੈਗੀ ਹੈ, ਲੰਬਾਈ ਜਿਹੜੀ ਹੈਗੀ ਆ। ਤੇ ਅਸ਼ੋਕ ਲੇਲੈਂਡ ਦਾ ਜਿਹੜਾ 6 ਸਿਲੰਡਰ ਇਹਨੂੰ ਇੰਜਨ ਹੈ, ਵਧੀਆ ਇੰਜਨ ਲਾਇਆ ਜਾਂਦਾ ਤੇ ਰੇਡੀਏਟਰ ਨਵਾਂ ਆਪਾਂ ਦੇਖ ਸਕਦੇ ਹਾਂ, ਨਵਾਂ ਰੇਡੀਏਟਰ ਹੈ। ਤੇ ਜਿਹੜੇ ਇਹਦੇ ਗੇਅਰ ਨੇ, ਤਿੰਨ ਗੇਅਰ ਇਹਦੇ ਵਿੱਚ ਫਿੱਟ ਕੀਤੇ ਗਏ ਇੰਜਨ ਦੇ ਨਾਲ। ਮੇਨ ਗੇਅਰ ਹੋ ਗਿਆ, ਇਹ ਸਾਈਡ ਗੇਅਰ ਹੋ ਗਿਆ ਤੇ ਇਹ ਰੋਟਰੀ ਨੂੰ ਚਲਾਉਣ ਵਾਸਤੇ ਇੱਕ ਉੱਪਰ। ਤਿੰਨੋਂ ਜਿਹੜੇ ਗੇਅਰ ਹੈਗੇ ZF Leyland 60 number gear ਨੇ। ਤੇ ਹੋਰ ਜਿਹੜਾ ਆਪਾਂ ਇਸ ਫੀਚਰ ਬਾਰੇ ਮਸ਼ੀਨ ਤੇ ਜਾਣਨਾ ਚਾਹੁੰਦੇ, ਟਾਇਰ ਬਿਲਕੁਲ ਨਵੇਂ ਆਪਾਂ ਦੇਖ ਸਕਦੇ ਹਾਂ, MRF ਦੇ 825 16 ਦੇ ਡਬਲ ਟਾਇਰ ਜਿਹੜੇ ਇਹਨੂੰ ਪਾਏ ਜਾਂਦੇ ਨੇ। ਹੈਵੀ ਡਿਊਟੀ ਜਿਹੜੀ ਮਸ਼ੀਨ ਬਣਾਈ ਜਾਂਦੀ ਹੈ ਇਹ ਮਠਾੜੂ ਮਕੈਨੀਕਲ ਵਰਕਸ ਚੀਮਾ ਮੰਡੀ ਵੱਲੋਂ ਆਪਾਂ ਦੇਖ ਸਕਦੇ ਹਾਂ। ਜਿਹੜਾ ਇਹ ਰੋਟਰੀ ਬਾਕਸ ਹੈਗਾ, ਇਹ ਬਲਡੋਜ਼ਰ ਬਾਕਸ ਹੈਗਾ ਤੇ ਇਹ ਮਸ਼ੀਨ ਹੈਗੀ ਹੈ ਜਿਹੜੀ ਇੰਨੀ ਜ਼ਬਰਦਸਤ ਕਿ ਇਹ ਬਲਡੋਜ਼ਰ ਦਾ ਬਾਕਸ ਹੋਣ ਦੇ ਕਾਰਨ ਪੱਥਰਾਂ ਦੇ ਵਿੱਚ ਵੀ ਬੋਰ ਕੀਤਾ ਜਾ ਸਕਦਾ ਹੈ। ਵੀਰਿਓ, ਇਸ ਨੂੰ ਡਬਲ ਜਿਹੜਾ ਇੰਪੈਲਰ ਦਿੱਤਾ ਗਿਆ, ਡਬਲ ਪੱਖਾ ਜਿਹੜਾ 5 ਦਾ ਹੈਗਾ ਇਹ ਪੱਖਾ, ਤੇ ਇਹਨੂੰ ਨਾਲ ਲੇਲੈਂਡ ਦਾ ਕਲੱਚ ਦਿੱਤਾ ਗਿਆ, ਆਪਾਂ ਇਹ ਵੀ ਦੇਖ ਸਕਦੇ ਹਾਂ। ਇਹ ਮਸ਼ੀਨ ਨਾ ਫੁੱਲੀ ਜਿਹੜੀ ਹਾਈਡ੍ਰੋਲਿਕ ਮਸ਼ੀਨ ਹੈਗੀ ਹੈ, ਮੈਂ ਤੁਹਾਨੂੰ ਉਧਰ ਦਿਖਾਵਾਂਗਾ ਇਹਦੇ ਜਿਹੜੇ ਪੰਪ ਨੇ। ਤੇ ਇਹ ਫੁੱਲੀ ਆਟੋਮੈਟਿਕ ਜਿਹੜੀ ਹਾਈਡ੍ਰੋਲਿਕ ਹੋਣ ਦੇ ਕਾਰਨ ਇਹਦੇ ਇੱਥੇ ਜੈਕ ਦਿੱਤਾ ਗਿਆ ਜਿਹੜਾ ਇਹਨੂੰ ਖੋਲਣ ਵਾਸਤੇ, ਆਪਾਂ ਜਿਹੜੇ ਰਾਡ ਇਹਦੇ ਨਾਲ ਖੋਲ ਸਕਦੇ ਹਾਂ, ਬੜੀ ਆਸਾਨੀ ਨਾਲ ਖੋਲ ਸਕਦੇ ਹਾਂ। ਮਸ਼ੀਨ ਦਾ ਜਿਹੜਾ ਹਾਈਡ੍ਰੋਲਿਕ ਕੰਟਰੋਲ ਪੈਨਲ ਆਪਾਂ ਦੇਖ ਸਕਦੇ ਹਾਂ, ਇੱਥੋਂ ਮਸ਼ੀਨ ਦੇ ਜਿਹੜੇ ਪ੍ਰੈਸ਼ਰ ਮਤਲਬ ਨਾਲ ਕੰਟਰੋਲ ਕਰਨ ਵਾਲੇ, ਬਾਕੀ ਗੇਅਰ ਅਸੈਂਬਲੀ ਆਪਾਂ ਦੇਖ ਸਕਦੇ ਹਾਂ। ਸਾਰੇ ਮਸ਼ੀਨ ਦਾ ਟੋਟਲ ਜਿਹੜਾ ਹੈਗਾ, ਇੱਥੇ ਇੱਕ ਜਗ੍ਹਾ ਖੜ ਕੇ ਮਸ਼ੀਨ ਨੂੰ ਜਿਹੜਾ ਆਪਰੇਟਰ ਹੈ ਇਹਨੂੰ ਕੰਟਰੋਲ ਕਰ ਸਕਦਾ ਹੈਗਾ, ਚਲਾ ਸਕਦਾ ਹੈਗਾ। ਚਾਰ ਬੈਲਟਾਂ ਜਿਹੜੀਆਂ ਇਸ ਮਸ਼ੀਨ ਦੇ ਵਿੱਚ ਚੱਲਦੀਆਂ ਨੇ, ਹੈਵੀ ਪੁਲੀਆਂ ਦੇ ਨਾਲ ਹੈਵੀ ਚਾਰ ਬੈਲਟਾਂ ਇਸ ਤੇ ਚੱਲਦੀਆਂ ਨੇ। ਮਤਲਬ ਕੋਈ ਵੀ ਮਟੀਰੀਅਲ ਇਹਦੇ ਵਿੱਚ ਕਮਜ਼ੋਰ ਨਹੀਂ ਲਾਇਆ ਗਿਆ ਤਾਂ ਕਿ ਮਸ਼ੀਨ ਚਲਾਉਣ ਸਮੇਂ ਕੋਈ ਦਿੱਕਤ ਨਾ ਆਵੇ। ਵੀਰਿਓ, ਆਪਾਂ ਕੇਲੀ ਇਹਦੀ ਦੇਖ ਸਕਦੇ ਹਾਂ, ਹੈਵੀ ਕੇਲੀ, ਮਤਲਬ 11 ਕੁਇੰਟਲ, ਤਕਰੀਬਨ 10-11 ਕੁਇੰਟਲ ਦੀ ਕੇਲੀ ਜਿਹੜੀ ਇਹਦੇ ਲਾਈ ਜਾਂਦੀ ਹੈ, ਟਾਵਰ ਦੇ ਵਿੱਚ ਰੱਖੀ ਹੋਈ ਹੈ। ਤੇ ਜਦੋਂ ਵੀ ਆਪਾਂ ਫਿੱਟ ਕਰਕੇ ਇਹਨੂੰ ਚਲਾਉਂਦੇ ਆ, ਇੰਨੀ ਹੈਵੀ ਕੇਲੀ। ਡਬਲ ਡਿਸਕ ਬ੍ਰੇਕਾਂ ਵੀ ਦਿੱਤੀਆਂ ਗਈਆਂ ਨੇ ਮਸ਼ੀਨ ਦੇ, ਇਹ ਵੀ ਆਪਾਂ ਦੇਖ ਸਕਦੇ ਹਾਂ। ਜਿਹੜਾ ਦੇਖਦੇ ਐਡਜਸਟੇਬਲ ਹੈ, ਇਹਨੂੰ ਅੱਗੇ ਪਿੱਛੇ ਆਪਾਂ ਜਿਹੜਾ ਕਰ ਸਕਦੇ ਹਾਂ ਨਾ ਰੋਟਰੀ ਨੂੰ, ਕਦੋਂ ਵੀ ਬੋਰ ਕਰਦੇ ਆ ਤਾਂ ਆਪਾਂ ਟਾਵਰ ਅੱਗੇ ਪਿੱਛੇ ਕਰ ਸਕਦੇ ਹਾਂ। ਇੱਕ ਚਾਰੋਂ ਪਾਸੇ ਹੈਵੀ ਜੈਕ ਲੱਗੇ ਨੇ, ਇਹ ਵੀ ਦੇਖ ਸਕਦੇ ਹਾਂ ਮਸ਼ੀਨ ਨੂੰ ਖੜੀ ਕਰਨ ਵਾਸਤੇ। ਇੱਧਰ ਵੀ ਜੈਕ ਲੱਗਿਆ ਤੇ ਚਾਰੋਂ ਪਾਸੇ ਚਾਰ ਜੈਕ ਲੱਗੇ ਨੇ ਇਹਦੇ ਮਸ਼ੀਨ ਦੇ, ਕਿਉਂਕਿ ਹੈਵੀ ਮਸ਼ੀਨ ਹੁੰਦੀ ਹੈ, ਇਸ ਕਰਕੇ ਜੈਕ ਵੀ ਹੈਵੀ ਲਗਾਏ ਗਏ ਨੇ ਇਹਨੂੰ ਖੜਾਉਣ ਵਾਸਤੇ। ਕਿਸੇ ਵੀ ਤਰ੍ਹਾਂ ਦੀ ਛੋਟੀ ਵੱਡੀ ਘਰ ਵਿੱਚ ਬੋਰ ਕਰਨ ਵਾਸਤੇ, ਖੇਤ ਵਿੱਚ ਬੋਰ ਕਰਨ ਵਾਸਤੇ ਮਠਾੜੂ ਮਕੈਨੀਕਲ ਵਰਕਸ ਵੱਲੋਂ ਆਪਾਂ ਨੂੰ ਮਸ਼ੀਨ ਚਾਹੀਦੀ ਹੈ ਜਾਂ ਆਪਾਂ ਜਾਣਕਾਰੀ ਲੈਣੀ ਹੈ, ਸਕਰੀਨ ਦੇ ਉੱਪਰ ਚੱਲ ਰਹੇ ਨੇ ਮਠਾੜੂ ਮਕੈਨੀਕਲ ਵਰਕਸ ਦੇ ਕੰਟੈਕਟ ਨੰਬਰ, ਇਹਨਾਂ ਤੇ ਸੰਪਰਕ ਕਰ ਸਕਦੇ ਹਾਂ ਤੇ ਪੂਰੀ ਜਾਣਕਾਰੀ ਲੈ ਸਕਦੇ ਹਾਂ। ਧੰਨਵਾਦ, ਸਤਿ ਸ਼੍ਰੀ ਅਕਾਲ।